ਦਸਵਾਂ ਕਬੱਡੀ ਕੱਪ ਪੰਦਰਾਂ ਸੋਲਾਂ ਮਾਰਚ ਪਿੰਡ Santnagar ਸਿਰਸਾ ਵਿਖੇ, ਕਬੱਡੀ ਦਾ ਮਹਾਂ ਕੁੰਭ। ਤੇ ਫਸਟ ਪ੍ਰਾਈਜ਼ ਤੇ ਸੈਕਿੰਡ ਪ੍ਰਾਈਜ਼ ਤੁਸੀਂ ਵੇਖ ਲਓ। ਤੇ ਆਹ ਮੁੰਡਾ ਕੈਨੇਡਾ ਤੋਂ ਆਪਣੇ ਪਿੰਡ ਵਾਲਾ ਜੈਕ ਵਾਲਾ, ਉਹਦੀ ਵੀ ਫੋਟੋ ਲੱਗ ਗਈ ਏ। ਨਾਲ ਨੇ ਕਿਸ਼ਨ ਖੰਭ, ਅਨਮੋਲ ਸੰਧੂ ਯੂਕੇ, ਹੁਸਨ ਖੰਭ, ਗੁਰਜੰਟ ਖੰਭ, ਕਰਨ ਭੁੱਲਰ, ਲਵੀ ਸੰਧੂ, ਆਦੇਸ਼ ਗਿੱਲ, ਸਰਦਾਰ ਸਿੱਧਕਪ੍ਰੀਤ ਰੰਧਾਵਾ, ਸਰਦਾਰ ਰਣਜੀਤ ਰੰਧਾਵਾ। ਤੇ ਇਹ ਆ ਸਵਰਗੀਆ ਦਲਜੀਤ ਗਿੱਲ ਦੀ ਯਾਦ ਵਿੱਚ ਅਤੇ ਸਵਰਗੀਆ ਧਿਆਨ ਚੀਮਾ ਦੀ ਯਾਦ ਨੂੰ ਸਮਰਪਿਤ ਸ਼੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਛਤਰ ਛਾਇਆ ਹੇਠ ਕਰਵਾਇਆ ਜਾ ਰਿਹਾ ਏ। ਤੇ Santnagar ਵਾਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਉੱਥੇ ਆਪਾਂ ਲਾਈਵ ਵੀ ਹੋਣਾ ਐਸੇ ਪੇਜ ਤੇ। ਜਿੰਨਾ ਕੋਈ ਬਾਹਰ ਬੈਠੇ ਨੇ ਵੀਰ ਖਿਡਾਰੀ ਜਿਹੜੇ ਆਸਟ੍ਰੇਲੀਆ, ਕੈਨੇਡਾ, ਯੂਕੇ, ਉਹਨਾਂ ਤੱਕ ਵੀਡੀਓ ਪਹੁੰਚਾਵਾਂਗੇ, ਜਿੰਨੇ ਕੋਈ ਲਾਈਵ ਹੋ ਕੇ ਆਪਾਂ ਵੀਡੀਓ ਪਹੁੰਚਾ ਸਕਦੇ ਹਾਂ। ਤੇ ਬਹੁਤ ਵਧੀਆ ਪਿਛਲੀ ਵਾਰ ਵੀ ਹੋਇਆ ਸੀ ਤੇ ਐਤਕੀਂ ਵੀ ਬਹੁਤ ਵਧੀਆ ਹੋਏਗਾ। ਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਪਿੰਡ Santnagar. Thank you, ਧੰਨਵਾਦ ਜੀ।